ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਲੰਮੇ ਸਮੇਂ ਤੋਂ ਤਿਆਰੀਆਂ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਇੱਕ ਵਾਰ ਫਿਰ ਤੋਂ ਖਟਾਈ ਵਿੱਚ ਪੈ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਲਈ ਇਸ ਵੇਲੇ ਵੋਟਰ ਸੂਚੀਆਂ ਪ੍ਰਕਾਸ਼ਿਤ ਕਰਨ ਦਾ ਕੰਮ ਚੱਲ ਰਿਹਾ ਸੀ। ਸੋਲਾਂ ਅਪ੍ਰੈਲ ਨੂੰ ਵੋਟਰ ਸੂਚੀਆਂ ਮੁਕੰਮਲ ਕੀਤੀਆਂ ਜਾਣੀਆਂ ਸਨ। ਇਸ ਤੋਂ ਪਹਿਲਾਂ ਇਹਨਾਂ ਵੋਟਰ ਸੂਚੀਆਂ ਤੇ ਦੋ ਵਾਰ ਇਤਰਾਜ਼ ਲੱਗ ਚੁੱਕੇ ਨੇ। ਜਨਵਰੀ ਦਸੰਬਰ ਦੇ ਮਹੀਨੇ ਇਹਨਾਂ ਵੋਟਰ ਸੂਚੀਆਂ ਵਿੱਚ ਸੁਧਾਈ ਨੂੰ ਲੈ ਕੇ ਡੇਟ ਵਿੱਚ ਵਾਧਾ ਕਰਨ ਦੀ ਗੱਲ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ ਸੀ। ਉਸ ਤੋਂ ਬਾਅਦ ਪੜਾਅ ਦਰ ਪੜਾਅ ਚਲਦਿਆਂ ਚਲਦਿਆਂ ਇਹ ਚੋਣਾਂ ਸੰਬੰਧੀ ਵੋਟਰ ਸੂਚੀਆਂ ਨੇ ਜਿਹੜੀਆਂ ਉਹ ਪ੍ਰਕਾਸ਼ਿਤ ਹੋਣ ਵਾਲੀਆਂ ਸਨ। ਸੋਲਾਂ ਅਪ੍ਰੈਲ ਨੂੰ ਇਹਨਾਂ ਵੋਟਰ ਸੂਚੀਆਂ ਦੀ ਅੰਤਮ ਪ੍ਰਕਾਸ਼ਨਾ ਸੀ ਜਿਹੜੀ ਉਹ ਚੋਣ ਲੜਨ ਵਾਲੇ ਅਤੇ ਵੋਟਾਂ ਪਾਉਣ ਵਾਲੇ ਲੋਕਾਂ ਦੇ ਹੱਥਾਂ ਵਿੱਚ ਆਉਣੀਆਂ ਸਨ। ਹੁਣ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਅੱਗੇ ਹੋਣ ਦੀਆਂ ਖਬਰਾਂ ਆਉਂਦੀਆਂ ਨੇ ਤਾਂ ਕੁਦਰਤਨ ਇਹਨਾਂ ਚੋਣਾਂ ਦੇ ਅੱਗੇ ਹੋਣ ਦੇ ਰੀਜ਼ਨ ਨੇ ਜਿਹੜੇ ਉਹ ਲੋਕਾਂ ਦੇ ਮਨਾਂ ਵਿੱਚ ਜਾਣਨ ਲਈ ਉਤਸੁਕਤਾ ਹੈ ਜਿਹੜੀ ਉਹ ਵਧੀ ਹੋਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਸੰਸਥਾ ਹੈ, ਸਤਿਕਾਰਤ ਸੰਸਥਾ ਹੈ, ਮਿੰਨੀ ਪਾਰਲੀਮੈਂਟ ਆਖਿਆ ਜਾਂਦਾ ਹੈ। ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਇਸ ਦਾ ਕਬਜ਼ਾ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਆਗੂ ਇਹ ਇਹਨਾਂ ਚੋਣਾਂ ਵਿੱਚ ਸਮੇਂ-ਸਮੇਂ ਤੇ ਪ੍ਰਧਾਨ ਬਣਦੇ ਰਹੇ ਨੇ। ਹੁਣ ਜਦੋਂ ਵੋਟਰ ਸੂਚੀਆਂ ਦੀ ਪ੍ਰਕਾਸ਼ਨਾ ਸੋਲਾਂ ਨੂੰ ਹੋਣੀ ਸੀ, ਇਹਦੇ ਉੱਤੇ ਰੋਕ ਆ ਜਿਹੜੀ ਉਹ ਕਿਵੇਂ ਲੱਗੀ, ਕੀ ਹੋਇਆ ਸਾਰਾ ਕੁਝ, ਆਓ ਇਸ ਛੋਟੇ ਜਿਹੇ ਸੰਖੇਪ ਰੂਪ ਵਿੱਚ ਤੁਹਾਨੂੰ ਜਾਣਕਾਰੀ ਦੇਣ ਦਾ ਯਤਨ ਕਰੀਏ। ਪੰਜਾਬ ਸਰਕਾਰ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਜਾਂਦੀ ਹੈ ਆਪਣੇ ਡਿਪਟੀ ਕਮਿਸ਼ਨਰਸ, ਐਸਡੀਐਮਸ ਨੂੰ ਕਿ ਇਹਨਾਂ ਚੋਣਾਂ ਦੀ ਪ੍ਰਕਾਸ਼ਨਾ ਤੇ, ਵੋਟਰ ਸੂਚੀਆਂ ਦੀ ਪ੍ਰਕਾਸ਼ਨਾ ਤੇ ਰੋਕ ਲਗਾ ਦਿੱਤੀ ਜਾਵੇ। ਕਿਉਂ? ਕਿਉਂਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਮਾਮਲਾ ਇਹਨਾਂ ਚੋਣਾਂ ਸੰਬੰਧੀ ਬਲਦੇਵ ਸਿੰਘ ਨਾਮ ਦੇ ਵਿਅਕਤੀ ਵੱਲੋਂ ਲਿਆਂਦਾ ਜਾ ਚੁੱਕਿਆ ਲੰਬੇ ਸਮੇਂ ਤੋਂ ਅਤੇ ਉਸ ਨੂੰ ਆਧਾਰ ਬਣਾਇਆ ਗਿਆ ਹੈ ਕਿ ਉਸ ਦਾ ਜਿਹੜਾ ਨਿਬੇੜਾ ਹੈ ਉਹ ਹਾਲੇ ਹੋਣਾ ਹੈ, ਉਸ ਦੀ ਅਗਲੀ ਤਰੀਕ ਹੈ ਜਿਹੜੀ ਉਹ ਅਠਾਈ ਅਪ੍ਰੈਲ ਹੈ। ਪਰੰਤੂ ਸਰਕਾਰ ਵੱਲੋਂ ਅਠਾਈ ਅਪ੍ਰੈਲ ਤੱਕ ਚੋਣਾਂ ਤੇ ਪਾਬੰਦੀ ਨਹੀਂ ਲਾਈ ਗਈ। ਚੋਣਾਂ ਤੇ ਪਾਬੰਦੀ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਐਸ ਐਸ ਸਾਰੋਂ ਅਤੇ ਉਹਨਾਂ ਦੇ ਹੋਰ ਅਧਿਕਾਰੀਆਂ ਵੱਲੋਂ ਇਸ ਸੰਬੰਧੀ ਪੰਜਾਬ ਸਰਕਾਰ ਨੂੰ ਸੂਚਿਤ ਕੀਤਾ ਗਿਆ ਹੈ ਤੇ ਪੰਜਾਬ ਸਰਕਾਰ ਵੱਲੋਂ ਆਪਣੇ ਸੰਬੰਧਿਤ ਅਧਿਕਾਰੀਆਂ ਨੂੰ ਇਸ ਸੰਬੰਧੀ ਬਕਾਇਦਾ ਰੂਪ ਵਿੱਚ ਹਦਾਇਤਾਂ ਨੇ ਜਿਹੜੀਆਂ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ।
ਜਦੋਂ ਅਸੀਂ ਇਹਨਾਂ ਸਾਰੀਆਂ ਚੋਣ ਪ੍ਰਕਿਰਿਆਵਾਂ ਨੂੰ ਬਹੁਤ ਗੌਰ ਨਾਲ ਵੇਖਦੇ ਹਾਂ ਤਾਂ ਬਹੁਤ ਸਾਰੇ ਸਵਾਲ ਨੇ ਜਿਹੜੇ ਉਹ ਖੜ੍ਹੇ ਹੁੰਦੇ ਨੇ, ਆਖਰ ਇਹ ਸਾਰਾ ਮਾਮਲਾ ਹੈ ਕੀ? ਜੇ ਮਾਮਲਾ ਹਾਈ ਕੋਰਟ ਦੇ ਵਿੱਚ ਹੈ ਤਾਂ ਇਸ ਸੰਬੰਧੀ ਵੋਟਰ ਸੂਚੀਆਂ ਪ੍ਰਕਾਸ਼ਿਤ ਕਰਨ ਦਾ ਐਲਾਨ ਕਿਉਂ ਕੀਤਾ ਗਿਆ ਸੀ? ਤੇ ਜੇ ਐਲਾਨ ਕੀਤਾ ਗਿਆ ਹੈ ਤੇ ਹਾਈ ਕੋਰਟ ਵੱਲੋਂ ਜੇ ਇਸ ਚੋਣ ਸੰਬੰਧੀ ਕੋਈ ਰੋਕ ਸੰਬੰਧੀ ਜੇ ਕੋਈ ਅਹਿਮ ਫੈਸਲਾ ਆਇਆ ਹੈ ਜਾਂ ਸਟੇ ਹੋਈ ਹੈ, ਇਸ ਸੰਬੰਧੀ ਅਗਾਊਂ ਜਾਣਕਾਰੀ ਕਿਉਂ ਨਹੀਂ ਦਿੱਤੀ ਗਈ? ਹੁਣ ਜਦੋਂ ਵੋਟਰ ਸੂਚੀਆਂ ਪ੍ਰਕਾਸ਼ਿਤ ਹੋਣ ਵਿੱਚ ਦੋ ਤੋਂ ਤਿੰਨ ਦਿਨ ਬਾਕੀ ਨੇ ਤੇ ਜਿਹੜੇ ਚੋਣਾਂ ਲੜਨ ਦੇ ਚਾਹਵਾਨ ਨੇ ਪੰਜਾਬ ਦੇ ਵਿੱਚ ਇਸ ਵੇਲੇ ਵੱਖ-ਵੱਖ ਹਲਕਿਆਂ ਵਿੱਚ ਜਿਸ ਤਰ੍ਹਾਂ ਦਾ ਰੁਝਾਨ ਸ਼੍ਰੋਮਣੀ ਅਕਾਲੀ ਦਲ ਅਤੇ ਉਸ ਦੀਆਂ ਵਿਰੋਧੀ ਪਾਰਟੀਆਂ ਕੋਲ, ਵਿਰੋਧੀ ਪੰਥਕ ਧਿਰਾਂ ਕੋਲ ਇਸ ਵੇਲੇ ਵੱਡੇ ਪੱਧਰ ਤੇ ਇੱਕ ਤਰ੍ਹਾਂ ਨਾਲ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਤੇ ਇਸ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਬਹੁਤ ਦਿਲਚਸਪ ਦੌਰ ਵਿੱਚ ਸ਼ਾਮਲ ਹੋਈ। ਜਿਸ ਉਤਸ਼ਾਹ ਨਾਲ ਲੋਕਾਂ ਨੇ ਵੋਟਾਂ ਬਣਾਈਆਂ ਅਤੇ ਵੋਟਾਂ ਬਣਾਉਣ ਤੋਂ ਇਲਾਵਾ ਵੋਟਾਂ ਸੰਬੰਧੀ ਇਤਰਾਜ਼, ਇਤਰਾਜ਼ ਤੋਂ ਬਾਅਦ ਵੋਟਰ ਸੂਚੀਆਂ ਪ੍ਰਾਪਤ ਕਰਨ ਅਤੇ ਵੱਖ-ਵੱਖ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਮੀਟਿੰਗਾਂ ਦਾ ਸਿਲਸਿਲਾ ਸੀ ਜਿਹੜਾ ਉਹ ਚੱਲ ਰਿਹਾ ਸੀ, ਉਸ ਨੂੰ ਲੈ ਕੇ ਇਹ ਸੋਚਿਆ ਜਾ ਰਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ, ਕਿਉਂਕਿ ਸੋਲਾਂ ਅਪ੍ਰੈਲ ਨੂੰ ਵੋਟਰ ਸੂਚੀਆਂ ਪ੍ਰਕਾਸ਼ਿਤ ਹੋਣੀਆਂ ਨੇ ਤੇ ਪ੍ਰਕਾਸ਼ਿਤ ਵੋਟਰ ਸੂਚੀਆਂ ਤੋਂ ਬਾਅਦ ਚੋਣ ਕਰਾਉਣ ਦਾ ਰਾਹ ਜਿਹੜਾ ਇੱਕ ਤਰ੍ਹਾਂ ਨਾਲ ਬਿਲਕੁਲ ਪੱਧਰਾ ਹੋ ਜਾਣਾ ਸੀ। ਹੁਣ ਭਾਵੇਂ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਚਲਾ ਗਿਆ, ਹਾਈ ਕੋਰਟ ਵਿੱਚ ਸੁਣਵਾਈ ਹੋਈ ਹੈ, ਸਟੇ ਹੋਈ ਹੈ, ਸਰਕਾਰ ਨੂੰ ਪੱਤਰ ਜਾਰੀ ਹੋਏ ਨੇ, ਪਰੰਤੂ ਇਹਦੇ ਪਿੱਛੇ ਛੁਪੇ ਬਹੁਤ ਸਾਰੇ ਕਾਰਨ ਤੇ ਮੰਤਵ ਨੇ ਜਿਹੜੇ ਉਹ ਅਸੀਂ ਇੱਕ ਕੁਐਸਚਨ ਚਿੰਨ੍ਹ ਦੇ ਰੂਪ ਵਿੱਚ ਤੁਹਾਡੇ ਸਾਰਿਆਂ ਦੇ ਸਾਹਮਣੇ ਲਿਆਉਣ ਦਾ ਯਤਨ ਕਰਦੇ ਹਾਂ। ਦੋ ਗੱਲਾਂ ਉੱਭਰ ਕੇ ਸਾਹਮਣੇ ਆਉਂਦੀਆਂ ਨੇ ਕਿ ਕੀ ਸਰਕਾਰ ਚੋਣਾਂ ਕਰਾਉਣਾ ਚਾਹੁੰਦੀ ਹੈ? ਜੇ ਸਰਕਾਰ, ਪੰਜਾਬ ਸਰਕਾਰ ਚੋਣਾਂ ਕਰਵਾਉਣੀਆਂ ਚਾਹੁੰਦੀ ਹੈ ਤਾਂ ਇਸ ਸੰਬੰਧੀ ਸੰਜੀਦਗੀ ਜਾਂ ਇਸ ਸੰਬੰਧੀ ਸਰਕਾਰ ਦਾ ਕੋਈ ਨਾ ਕੋਈ ਰਵੱਈਆ ਹੈ ਜਿਹੜਾ ਉਹ ਇਹਨਾਂ ਟੋਲਾਂ ਚੋਣਾਂ ਨੂੰ ਟਾਲਣ ਵਾਲੇ ਪਾਸੇ ਨੂੰ ਹੋ ਸਕਦਾ ਹੈ। ਇੱਕ ਗੱਲ। ਦੂਸਰੀ ਗੱਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਨੇ ਸੁਖਬੀਰ ਸਿੰਘ ਬਾਦਲ। ਉਹਨਾਂ ਆਪਣੀ ਟੀਮ, ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਵਾਲੀ ਟੀਮ ਕੋਲੋਂ ਇੱਕ ਤਰ੍ਹਾਂ ਨਾਲ ਪਰਮਿਸ਼ਨ ਲੈ ਲਈ ਹੈ ਤੇ ਇੱਕ ਧੜੇ ਦੇ ਪ੍ਰਧਾਨ ਉਹ ਸ਼੍ਰੋਮਣੀ ਅਕਾਲੀ ਦਲ ਦੇ ਇਸ ਵੇਲੇ ਬਣ ਚੁੱਕੇ ਨੇ, ਜਿਸ ਧੜੇ ਦੀ ਉਹ ਅਗਵਾਈ ਕਰਦੇ ਸਨ ਸਰਦਾਰ ਬਲਵਿੰਦਰ ਸਿੰਘ ਭੂੰਦੜ। ਪ੍ਰਧਾਨ ਬਣਨ ਤੋਂ ਬਾਅਦ ਕੀ ਸੱਚਮੁੱਚ ਗ੍ਰਹਿ ਵਿਭਾਗ ਜਾਂ ਕੇਂਦਰ ਸਰਕਾਰ ਇਹ ਚਾਹੁੰਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਕਰਵਾਉਂਦੇ ਆ, ਤਾਂ ਕੀ ਉਹਨਾਂ ਦੀ ਕਥਿਤ ਤੌਰ ਤੇ ਭਵਿੱਖ ਦੀ ਭਾਈਵਾਲ ਪਾਰਟੀ ਜੇ ਭਾਜਪਾ ਚਾਹੇ ਤਾਂ ਸ਼੍ਰੋਮਣੀ ਅਕਾਲੀ ਦਲ ਕੀ ਉਹ ਇਹਨਾਂ ਚੋਣਾਂ ਵਿੱਚ ਬਾਜੀ ਮਾਰਨ ਦੇ ਸਮਰੱਥ ਹੈ? ਜੇ ਨਹੀਂ ਤਾਂ ਕੁਦਰਤਨ ਜੇ ਭਾਜਪਾ ਦਾ ਮੂਡ, ਭਾਜਪਾ ਦਾ ਮਨ ਹੋਇਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਲੜ ਕੇ, ਪ੍ਰਕਾਸ਼ ਸਿੰਘ ਬਾਦਲ ਦੀ ਟੀਮ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਟੀਮ ਨਾਲ ਲੜ ਕੇ ਪੰਜਾਬ ਦੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲੜਦੀਆਂ ਨੇ, ਤੇ ਜੇ ਮਾਹੌਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੇ ਹੱਕ ਵਿੱਚ ਨਹੀਂ, ਤਾਂ ਕੁਦਰਤੀ ਹੈ ਕਿ ਉਹ ਚਾਹੁਣਗੇ ਕਿ ਚੋਣਾਂ ਨੇ ਜਿਹੜੀਆਂ ਉਹ ਬਿਲਕੁਲ ਅੱਗੇ ਹੋ ਜਾਣ। ਤੇ ਇਸ ਮਾਮਲੇ ਵਿੱਚ ਪੰਜਾਬ ਸਰਕਾਰ ਦੀ ਦਿਲਚਸਪੀ ਕੀ ਹੈ? ਜੇ ਪੰਜਾਬ ਸਰਕਾਰ ਨੂੰ ਬਾਦਲ ਵਿਰੋਧੀ ਪੰਥਕ ਧਿਰਾਂ ਦੀ ਜਿੱਤ ਦੀ ਆਸ ਨਜ਼ਰ ਨਹੀਂ ਆਉਂਦੀ, ਤੇ ਕੀ ਤਾਂ ਚੋਣਾਂ ਚੋਣਾਂ ਟਾਲੀਆਂ ਜਾ ਰਹੀਆਂ ਨੇ? ਦੂਸਰੀ ਗੱਲ ਕਿ ਪੰਜਾਬ ਸਰਕਾਰ ਇਹਨਾਂ ਚੋਣਾਂ ਸੰਬੰਧੀ ਸਮੁੱਚੇ ਤੌਰ ਤੇ ਜਿਹੜਾ ਪਲੇਟਫਾਰਮ ਆ, ਸਮੁੱਚੇ ਤੌਰ ਤੇ ਮਾਹੌਲ ਆ ਜਿਹੜਾ, ਉਹ ਸਹੀ ਨਾ ਹੋਣ ਦਾ ਕਾਰਨ ਵੀ ਜਿਹੜਾ ਇੱਕ ਹੋ ਸਕਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਟਾਲਣ ਦੇ ਯਤਨ ਨੇ ਜਿਹੜੇ ਉਹ ਕੀਤੇ ਜਾ ਰਹੇ ਹੋਣ। ਦੋਸਤੋ, Awaaz E Khalak ਦੇ ਇਸ ਪਲੇਟਫਾਰਮ ਤੇ ਤੁਹਾਨੂੰ ਇਹ ਜਾਣਨ ਦੀ ਉਤਸੁਕਤਾ ਜ਼ਰੂਰ ਹੋਵੇਗੀ ਕਿ ਇਸ ਪਰਦੇ ਪਿੱਛੇ ਛੁਪਿਆ ਸੱਚ ਕੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਲਈ ਮਾਹੌਲ ਹੈ ਜਿਹੜਾ ਉਹ ਫਿਫਟੀ ਫਿਫਟੀ ਇੱਕ ਆਖਿਆ ਜਾ ਸਕਦਾ ਹੈ। ਕਿਸੇ ਵੀ ਪੱਖੋਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਲਹਿਰ ਵਾਲੀ ਗੱਲ ਨਹੀਂ, ਕਿਉਂਕਿ ਦੋ ਦਸੰਬਰ ਦੇ ਫੈਸਲਿਆਂ ਤੋਂ ਬਾਅਦ ਪੰਜ ਮੈਂਬਰੀ ਭਰਤੀ ਕਮੇਟੀ ਆਪਣੀ ਭਰਤੀ ਕਰ ਰਹੀ ਹੈ ਤੇ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਦਾ ਪੰਜਾਬ ਵਿੱਚ ਭਰਤੀ ਮੁਹਿੰਮ ਜਾਂ ਪੰਜਾਬ ਵਿੱਚ ਜਥੇਬੰਦਕ ਮੁਹਿੰਮ ਕਹਿ ਲਿਆ ਜਾਵੇ, ਉਹ ਚੱਲ ਰਹੀ ਹੈ। ਤੇ ਇਸ ਮੁਹਿੰਮ ਤੇ ਚੱਲਦਿਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ, ਉਹ ਵੀ ਤੀਸਰੀ ਧਿਰ ਵੱਲੋਂ ਵੀ ਜਿਹੜੀ ਲੜਨ ਦੀ ਉਹ ਤਿਆਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਬਣੇਗਾ ਕੀ, ਹਾਲੇ ਕੁਝ ਵੀ ਸਮਝ ਨਹੀਂ ਆ ਰਿਹਾ। ਜਿਸ ਮਾਮਲੇ ਨੂੰ ਹਾਈ ਕੋਰਟ ਦਾ ਬਹਾਨਾ ਲਾ ਕੇ ਮਾਨਯੋਗ ਗੁਰਦੁਆਰਾ ਜੁਡੀਸ਼ੀਅਲ ਜੁਡੀਸ਼ੀਅਲ ਕਮਿਸ਼ਨ ਵੱਲੋਂ ਚੋਣਾਂ ਸੰਬੰਧੀ ਹਾਈ ਕੋਰਟ ਦੀ ਰਾਏ ਹੈ ਜਿਹੜੀ ਉਹ ਪੰਜਾਬ ਸਰਕਾਰ ਨੂੰ ਭੇਜੀ ਗਈ ਹੈ, ਇੱਕ ਵਿਵਾਦਤ ਰੂਪ ਵਿੱਚ ਸਾਹਮਣੇ ਆਈ ਹੈ। ਕੀ ਹੋਵੇਗਾ ਇਹਨਾਂ ਚੋਣਾਂ ਵਿੱਚ? ਕਿਉਂਕਿ ਇਸ ਤੋਂ ਪਹਿਲਾਂ ਚੌਦਾਂ ਪੰਦਰਾਂ ਸਾਲ ਤੋਂ ਇਹ ਚੋਣਾਂ ਡਿਲੇ ਨੇ। ਤੁਹਾਡੇ ਸਾਰਿਆਂ ਦੇ ਯਾਦ ਹੋਵੇਗਾ ਕਿ ਸਹਿਜਧਾਰੀ ਦੇ ਮਾਮਲੇ ਵਿੱਚ ਮਾਨਯੋਗ ਅਵਤਾਰ ਸਿੰਘ ਮੱਕੜ ਹੋਰਾਂ ਨੇ ਲਗਾਤਾਰ ਪੰਜ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਤੱਕ ਨਹੀਂ ਸੀ ਕੀਤਾ ਤੇ ਬਹੁਤ ਕੁਝ ਇਸ ਪੜਾਅ ਦੇ ਵਿੱਚੋਂ ਵਾਪਰਿਆ। ਜਥੇਦਾਰ ਟੌਹੜਾ, ਜਥੇਦਾਰ ਗੁਰਚਰਨ ਸਿੰਘ ਟੌਹੜਾ ਜਹਾਨੋਂ ਤੁਰ ਗਏ ਨੇ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਪ੍ਰਧਾਨ ਰਹੇ ਨੇ, ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਰਹੇ ਨੇ, ਬੀਬੀ ਜਗੀਰ ਕੌਰ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿਣ ਤੋਂ ਬਾਅਦ ਬਾਗੀ ਧੜੇ ਵੱਲੋਂ ਵੀ ਚੋਣ ਲੜ ਚੁੱਕੇ ਨੇ। ਬੜਾ ਕੁਝ ਵਾਪਰਿਆ, ਇੱਥੋਂ ਤੱਕ ਕਿ ਪੈਂਤੀ ਤੋਂ ਚਾਲੀ ਹਲਕਿਆਂ ਦੇ ਵਿੱਚ ਇਸ ਵੇਲੇ ਜਿਹੜੇ ਮੈਂਬਰ ਨੇ ਉਹ ਗੁਰਪੁਰੀ ਸੁਧਾਰ ਗਏ ਨੇ, ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਦੇ ਹਲਕੇ ਖਾਲੀ ਪਏ ਨੇ। ਐਜ਼ ਪਰ ਰੂਲਸ, ਜਿਹੜੇ ਜੁਡੀਸ਼ੀਅਲ ਕਮਿਸ਼ਨ ਗੁਰਦੁਆਰਾ ਰੂਲਸ ਨੇ, ਉਹਦੇ ਮੁਤਾਬਕ ਉਹ ਖਾਲੀ ਪਏ ਹਲਕਿਆਂ ਦੀ ਨੁਮਾਇੰਦਗੀ ਕੌਣ ਕਰਦਾ ਹੈ? ਜੇ ਦੇਸ਼ ਦੇ ਗ੍ਰਹਿ ਵਿਭਾਗ ਅਧੀਨ ਚੋਣਾਂ ਹੁੰਦੀਆਂ ਨੇ ਤੇ ਫਿਰ ਜਿਸ ਤਰ੍ਹਾਂ ਵਿਧਾਨ ਸਭਾ, ਲੋਕ ਸਭਾ ਖਾਲੀ ਹਲਕਿਆਂ ਦੀ ਚੋਣ ਕਰਾਈ ਜਾਂਦੀ ਹੈ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਈ ਖਾਲੀ ਹਲਕਿਆਂ ਦੀ ਚੋਣ ਵੀ ਨਹੀਂ ਕਰਵਾਈ ਗਈ। ਤੇ ਇਸ ਤੋਂ ਬਾਅਦ ਸਵਾਲ ਸਭ ਤੋਂ ਵੱਡੇ ਨੇ ਕਿ ਇੱਕ ਵਾਰ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖਾਂ ਦੀ ਧਾਰਮਿਕ ਸੰਸਥਾ, ਮਿੰਨੀ ਪਾਰਲੀਮੈਂਟ, ਇਹਦੀਆਂ ਚੋਣਾਂ ਨੇ ਜਿਹੜੀਆਂ ਉਹ ਪੱਕੇ ਤੌਰ ਤੇ ਇੱਕ ਵਾਰ ਫੇਰ ਖਟਾਈ ਦੇ ਵਿੱਚ ਪੈ ਗਈਆਂ ਜਾਪਦੀਆਂ ਨੇ, ਤੇ ਇਹਦੇ ਪਿੱਛੇ ਲੁਕਵੇਂ ਤੇ ਛਿਪਵੇਂ ਕਾਰਨ ਨੇ ਜਿਹੜੇ ਉਹ ਕੁਝ ਨਾ ਕੁਝ ਦਿਨਾਂ ਦੇ ਵਿੱਚ ਸਾਰਿਆਂ ਦੇ ਸਾਹਮਣੇ ਆ ਜਾਣੇ ਨੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।